ਡਰੱਗਸ ਜਿਹੜਾ ਹੈ, ਇਹ ਮੇਰੇ ਦਿਮਾਗ ਦੇ ਵਿੱਚ, ਤੁਸੀਂ ਮੈਂ ਐਗਜ਼ਾਮਪਲ ਤੋਂ ਚੱਲਦਾ ਜੇ ਅਸੀਂ, ਕਿਉਂਕਿ ਮੈਂ ਤਾਂ ਮੈਨੂੰ ਤਾਂ ਮੇਰੇ ਬਾਪ ਨੇ ਚੌਦਾਂ ਚੌਦਾਂ ਸਾਲ ਦੇ ਨੂੰ ਖਲੇ ਖਲੇ ਲਾ ਲਿਆ ਸੀਗਾ। ਅਗਲਾ ਹਲ ਉਹਦਾ ਹੁੰਦਾ ਸੀ ਤੇ ਪਿਛਲਾ ਹਲ ਮੇਰਾ ਹੁੰਦਾ ਸੀ। ਦੋ ਖੇਤ ਵਾਹ ਕੇ ਸਾਹ ਲੈਂਦੇ ਹੁੰਦੇ ਸੀ ਅਸੀਂ। ਲੇਕਿਨ ਮੈਂ ਜੋ ਪਿੰਡਾਂ ਨੂੰ ਦੇਖਿਆ, ਜਦ ਅਸੀਂ ਪਾਰਟੀਸ਼ਨ ਹੋ ਕੇ ਇੱਥੇ ਆਏ ਹਾਂ, ਨੂਰਮਹਿਲ ਦੇ ਕੋਲ ਇੱਕ ਪਿੰਡ ਹੈ ਜਿੱਥੇ ਸਾਨੂੰ ਟੈਂਪਰੇਰੀ ਅਲਾਟਮੈਂਟ ਹੋਈ। ਉਸ ਦੇ ਵਿੱਚ ਇੱਕ ਏਕੜ ਐਸਾ ਸੀਗਾ ਜਿਹਦੇ ਉੱਤੇ ਪੋਸਤ ਗਰੋ ਕਰਨ ਦਾ ਲਾਇਸੈਂਸ ਹੁੰਦਾ ਸੀ। ਉਹ ਜਿਹੜਾ ਲਾਇਸੈਂਸ ਮਿਲਦਾ, ਬੰਦੇ ਨਹੀਂ ਮਿਲਦਾ, ਸਪੈਸੀਫਿਕ ਜ਼ਮੀਨ ਦੇ ਉੱਤੇ, ਏਕੜ ਤੇ, ਉਹ ਕਿੱਲੇ ਉੱਤੇ ਮਿਲਦਾ ਹੁੰਦਾ ਸੀ। ਉਹ ਸਾਨੂੰ ਅਲਾਟ ਹੋ ਗਿਆ। ਸਾਡੇ ਕੋਲ ਤਾਂ ਰੁਪਈਆ ਸੌ ਹੀ ਬਚੇ ਸੀ ਕਿ ਜਿਹਦੀ ਮੱਕੀ ਲੈ ਕੇ ਅਸੀਂ ਸਾ- ਸਿਆਲ ਕੱਢਿਆ ਤੇ ਬਾਕੀ ਤਾਂ ਸਾਡੇ ਕੋਲ ਪੈਸਾ ਕੋਈ ਨਹੀਂ ਸੀ। ਉਹਨੇ ਸਾਨੂੰ ਬੰਨ ਦਿੱਤਾ। ਜਿਹੜੀ ਗੱਲ ਮੈਂ ਕਹਿਣ ਲੱਗਾ, ਅਸੀਂ ਛੇ ਸਾਲ ਜਾਂ ਪੰਜ ਸਾਲ, ਮੈਨੂੰ ਹੁਣ ਐਗਜ਼ੈਕਟ ਨੰਬਰ ਦਾ ਨਹੀਂ ਪਤਾ, ਅਸੀਂ ਉਹ ਪੋਸਤ ਗਰੋ ਕੀਤਾ। ਸਾਡੀ ਬੈਠਕ ਭਰੀ ਪਈ ਹੁੰਦੀ ਸੀ ਪੋਸਤ ਦੇ ਨਾਲ, ਡੋਡਿਆਂ ਨਾਲ। ਲਾਇਸੈਂਸ ਡੀਲਰ ਜਿਹੜੇ ਉਹ ਲੈ ਕੇ ਜਾਂਦੇ ਸੀ। ਔਰ ਮੈਨੂੰ ਹੈਰਾਨੀ ਦੀ ਗੱਲ ਹੈ ਕਿ ਸਾਡੇ ਕੋਲ ਤਾਂ ਕੋਈ ਪੋਸਤ ਹੀ ਨਹੀਂ ਬਣਿਆ, ਨਾ ਸਾਡੇ ਗੁਆਂਢ 'ਚ ਪੋਸਤ ਹੀ ਬਣਿਆ, ਨਾ ਸਾਡੇ ਪਿੰਡ ਵਿੱਚ ਪੋਸਤ ਹੀ ਬਣਿਆ। ਇੱਕੋ ਹੀ ਅਮਲੀ ਹੁੰਦਾ ਜਿਹਦੀਆਂ ਅਸੀਂ ਗੱਲਾਂ ਸੁਣਦੇ, ਉਹ ਫੀਮ ਖਾਂਦਾ ਹੁੰਦਾ, ਡੋਡੇ ਉਹ ਨਹੀਂ ਪੀਂਦਾ। ਸੋ ਮੇਰਾ ਕਹਿਣ ਤੋਂ ਮਤਲਬ ਵੀ ਕਿੱਦਾਂ ਲੱਗ ਗਿਆ ਡੋਡੇ ਮੁੜ ਕੇ ਆ ਕੇ? ਜਿੱਦਣ ਤੋਂ ਇਹ ਬੈਨ ਹੋਇਆ, ਉਦੋਂ ਤੋਂ ਉਹਦੀ ਸਮਗਲਿੰਗ ਸ਼ੁਰੂ ਹੋ ਗਈ। ਜਿਹੜਾ ਸਮਗਲਰ ਹੈ, ਉਹਨੇ ਪ੍ਰਮੋਟ ਕਰਨੀ ਹੈ। ਸੋ ਮੇਰੇ ਦਿਮਾਗ ਦੇ ਵਿੱਚ ਇੱਕ ਸਿੰਡਰੋਮ ਹੈ ਕਿ ਬੈਨ, ਸਮਗਲ, ਪ੍ਰਮੋਟ, ਉਹਦੇ ਨਾਲ ਜਿਹੜਾ ਇਹ ਨਸ਼ੇ ਫੈਲੇ ਆ, ਕਿਉਂਕਿ ਉਦੋਂ ਪ੍ਰਮੋਟ ਕਰਨ ਵਾਲਾ ਕੋਈ ਨਹੀਂ ਸੀ। ਅੱਜ ਤੁਹਾਡੇ ਵਾਲੇ ਭੰਗ ਕਿੰਨੀ ਤੁਰੀ ਫਿਰਦੀ ਹੈ? ਕਿੰਨੇ ਕੁ ਭੰਗੀ ਹੋ ਬਈ? ਕਿਉਂਕਿ ਇਹ ਸਮਗਲ ਨਹੀਂ ਹੋ ਰਹੀ, ਇਹਨੂੰ ਕੋਈ ਪ੍ਰਮੋਟ ਨਹੀਂ ਕਰ ਰਿਹਾ। ਸੋ ਇਹ ਜਿਹੜਾ ਮੈਂ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਡੋਡੇ ਗਰੋ ਕਰਨੇ ਇਜਾਜ਼ਤ ਦੇ ਦਿਓ, ਪਰ ਮੈਂ ਤੁਹਾਨੂੰ ਦੱਸਦਾ ਸ਼ੁਰੂ ਕਿੱਦਾਂ ਹੋਈ ਹੈ। ਜਿਹੜਾ ਬੰਦਾ ਸਮਗਲ ਕਰੂਗਾ, ਉਹ ਪ੍ਰਮੋਟ ਕਰੂਗਾ ਹਰ ਸੂਰਤ ਦੇ ਵਿੱਚ। ਜੇ ਸਮਗਲ ਕੋਈ ਚੀਜ਼ ਨਹੀਂ ਹੁੰਦੀ ਤਾਂ ਪ੍ਰਮੋਟ ਨਹੀਂ ਹੁੰਦੀ। ਇਹਦੇ ਆਨਸਰ ਹੈਗੇ, ਮੈਂ ਬਹੁਤੇ ਆਨਸਰ ਦੇਣ ਨੂੰ ਨਹੀਂ ਚਾਹੁੰਦਾ, ਲੇਕਿਨ ਡਰੱਗਸ ਨੂੰ ਕੰਟਰੋਲ ਕਰਨ ਨੂੰ ਇਹ ਤੁਹਾਨੂੰ ਮੈਂ ਸਿਚੁਏਸ਼ਨ ਦੱਸੀ ਆ, ਇਹਦੇ ਆਨਸਰ ਨੇ। ਮੈਂ ਯੂਨਾਈਟਿਡ ਨੇਸ਼ਨਸ ਕੰਮ ਕੀਤਾ, ਉੱਥੋਂ ਮੈਨੂੰ ਇਲਮ ਹੋਇਆ ਕਿ ਵੀ ਜਿਹੜੀ ਈਵਨਿੰਗ ਹੈ ਬੜੀ ਖਤਰਨਾਕ ਹੈ, ਸ਼ਾਮ ਬਹੁਤ ਖਤਰਨਾਕ ਹੈ। ਜੇ ਤੁਸੀਂ ਉਦੋਂ ਵਿਹਲੇ ਹੋ ਨਾ, ਫਿਰ ਉਹ ਡੈਵਲਸ ਮਾਈਂਡ ਉਹਦੇ ਵਿੱਚ ਤੁਹਾਡਾ ਬਣ ਜਾਂਦਾ ਤੇ ਉਸ ਵੇਲੇ ਤੁਸੀਂ ਨਸ਼ਿਆਂ ਵੱਲ ਨੂੰ ਜਾਂਦੇ ਹੋ। ਜੇ ਤੁਸੀਂ ਨੌਜਵਾਨ ਦੀ ਈਵਨਿੰਗ ਨੂੰ ਮੈਨੇਜ ਕਰ ਲਓ, ਨਸ਼ੇ ਛੁੱਟ ਸਕਦੇ ਹੋ। ਉਹ ਕਿਸ ਤਰ੍ਹਾਂ ਮੈਨੇਜ? ਇੱਕ ਉਹਦੀ ਇੰਪਲਾਇਮੈਂਟ ਹੋਵੇ, ਹਰ ਪਿੰਡ ਦੇ ਵਿੱਚ ਬੜੀ ਸੌਖੀ ਜਿਹੀ ਗੱਲ ਆ, ਉੱਤੇ ਪਲੇਗਰਾਉਂਡ ਹੋਵੇ। ਉਸ ਪਲੇਗਰਾਉਂਡ ਦੇ ਵਿੱਚ ਬੜੀਆਂ ਸਸਤੀਆਂ ਜਿਹੜੀਆਂ ਨੇ ਗੇਮਸ ਨੇ, ਫੁੱਟਬਾਲ ਹੈ, ਵਾਲੀਬਾਲ ਹੈ, ਬਾਸਕਟਬਾਲ ਹੈ, ਹੈਂ, ਕਬੱਡੀ ਹੈ, ਖਾੜਾ ਬਣਾ ਦਿਓ ਤੇ ਇੱਕ ਉਹਦੇ ਵਿੱਚ ਲਾਇਬ੍ਰੇਰੀ ਖੋਲ੍ਹ ਦਿਓ। ਜੇ ਹਰ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਹੋਵੇ, ਇਹ ਸਸਤੀਆਂ ਗੇਮਾਂ ਦੀ ਪਲੇਗਰਾਉਂਡ ਹੋਵੇ, ਨੌਜਵਾਨ ਜਾਏਗਾ, ਮਿਹਨਤ ਕਰੇਗਾ, ਖੇਡੇਗਾ, ਪੜ੍ਹੇਗਾ, ਘਰ ਆ ਕੇ ਦੁੱਧ ਮੰਗੇਗਾ, ਸ਼ਰਾਬ ਨਹੀਂ ਪੀਏਗਾ। ਮੈਂ ਇਹ ਨਹੀਂ ਕਹਿੰਦਾ ਹੰਡਰਡ ਪਰਸੈਂਟ ਖਤਮ ਹੋ ਜਾਊ, ਲੇਕਿਨ ਇਸ ਪ੍ਰਕੋਪ ਨੂੰ ਤੁਸੀਂ ਰੋਕ ਸਕਦੇ ਹੋ। ਤੇ ਇੱਕ ਸਟੇਜ ਦੇ ਉੱਤੇ ਮੈਂ ਇੱਥੇ ਗਵਰਨਰ ਹੁੰਦਾ ਰੋਡਰਿਕ, ਸੌਰੀ ਮੈਂ ਤਾਂ ਫੇਰ ਨਾਂ ਲੈਤਾ, ਮੈਂ ਉਹਨਾਂ ਨੂੰ ਇਹ ਪ੍ਰਪੋਜ਼ਲ ਦਿੱਤੀ ਤਾਂ ਮੈਨੂੰ ਉਹਨਾਂ ਨੇ ਪਤਾ ਕੀ ਜਵਾਬ ਦਿੱਤਾ? ਕਹਿੰਦੇ ਹਾਂ, ਮੈਂ ਨਾ ਇੱਥੇ ਚੰਡੀਗੜ੍ਹ 'ਚ ਕਨੂਇੰਗ ਕਲੱਬ ਖੋਲ੍ਹਤੀ ਹੈ। ਮੈਂ ਕਿਹਾ ਬਹੁਤ ਅੱਛਾ ਕੀਤਾ, ਮੈਂ ਬਠਿੰਡਿਓਂ ਆ ਕੇ ਕਨੂਇੰਗ ਕਰੂਗਾ ਬੰਦਾ, ਹੈਂ, ਫਿਰ ਸ਼ਰਾਬ ਨਹੀਂ ਪੀਏਗਾ। ਸੋ ਮੇਰਾ ਕਹਿਣ ਤੋਂ ਮਤਲਬ ਇਹ ਵਿਜ਼ਨ ਹੈ। ਆਈ ਟੈਲ you, ਮੈਂ ਮਹਿਸੂਸ ਕਰਦਾ ਕਿ ਸਾਡੇ ਪੋਲੀਟੀਸ਼ੀਅਨ ਦੇ ਵਿੱਚ ਜਿਹੜੀ ਆ ਉਹਨਾਂ ਦਾ ਜਿਹੜਾ ਆਬਜੈਕਟਿਵ ਹੈ, ਉਹ ਡਿਵੈਲਪਮੈਂਟ ਨਹੀਂ। ਉਹ ਡਿਵੈਲਪਮੈਂਟ ਜਿਹੜੀ ਮੂੰਹ ਤੋਂ ਬੋਲਦੀ ਹੈ, ਦਿਲੋਂ ਨਹੀਂ ਬੋਲਦੀ। ਔਰ they lack vision, they lack will. ਉਹਨਾਂ ਕੋਲ ਪੋਲੀਟੀਕਲ will ਨਹੀਂ ਹੈ to think out of the box. ਜੇ ਕੋਈ ਸੁਣਦਾ, ਜੇ ਕੋਈ ਕਰਦਾ ਹੈ, ਉਹਨੂੰ ਸੁਣਨ ਦੀ ਉਹਨਾਂ ਕੋਲ ਟਾਈਮ ਨਹੀਂ ਹੈ ਜਾਂ ਉਹ ਸੁਣਨਾ ਚਾਹੁੰਦੇ ਨਹੀਂ।